ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ ਅਸੀਂ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ GurTar history talks channel ਤੇ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਦਿਨਾਂ ਤੋਂ ਇੱਕ ਲੜੀ ਸ਼ੁਰੂ ਕੀਤੀ ਹੈ, ਸਿੱਖ ਰਾਜ, ਸਿੱਖ ਕਿੰਗਡਮ ਦੇ ਉੱਪਰ ਇੱਕ ਲੜੀ ਸ਼ੁਰੂ ਕੀਤੀ ਹੈ। ਸੋ ਲੜੀ ਦੇ ਪਹਿਲੇ ਭਾਗ ਦੇ ਵਿੱਚ ਆਪਾਂ ਗੱਲ ਕੀਤੀ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਸਜਾਇਆ, ਕੀ ਕੀ ਬਖਸ਼ਿਸ਼ਾਂ ਖਾਲਸੇ ਨੂੰ ਦਿੱਤੀਆਂ, ਕਿਵੇਂ ਖਾਲਸੇ ਨੂੰ ਗੁਰੂ ਮਹਾਰਾਜ ਨੇ ਰਾਜ ਦੀਆਂ ਬਖਸ਼ਿਸ਼ਾਂ ਕੀਤੀਆਂ, ਕਿਸ ਤਰ੍ਹਾਂ ਗੁਰੂ ਸਾਹਿਬ ਫਿਰ ਅਨੰਦਪੁਰ ਸਾਹਿਬ ਛੱਡਦੇ ਨੇ, ਅਨੰਦਪੁਰ ਸਾਹਿਬ ਤੋਂ ਸਰਸਾ ਨਦੀ ਦੇ ਜੰਗ ਹੁੰਦਾ ਹੈ, ਚਮਕੌਰ ਸਾਹਿਬ ਦਾ ਜੰਗ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਗੁਰੂ ਸਾਹਿਬ ਜੀ ਦਾ ਇਹਨਾਂ ਸਭਨਾਂ ਤੋਂ ਬਾਅਦ ਦੱਖਣ ਵੱਲ ਕੂਚ ਕਰਨਾ। ਸੋ ਇਹ ਆਪਾਂ ਪਿਛਲੀ ਸੀਰੀਜ਼ ਦੇ ਵਿੱਚ ਇੱਕ ਸੰਖੇਪ ਜਿਹੀ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਸੀ, ਕਿਉਂਕਿ ਆਪਣਾ ਜੋ ਮਨੋਰਥ ਹੈ ਸੀਰੀਜ਼ ਦਾ ਉਹ ਹੈ ਸਿੱਖ ਰਾਜ ਦੇ ਉੱਪਰ। ਆਪਾਂ ਸ਼ੁਰੂ ਕਰਾਂਗੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੱਖਣ ਦੇ ਵਿੱਚ ਜਾ ਕੇ ਮਿਲੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਕਿਵੇਂ ਮਿਲਾਪ ਹੋਇਆ, ਕਿਵੇਂ ਬਾਬਾ ਜੀ ਨੂੰ ਗੁਰੂ ਮਹਾਰਾਜ ਨੇ ਸਿੰਘ ਖਾਲਸਾ ਸਜਾਇਆ, ਕਿਸ ਤਰ੍ਹਾਂ ਪੰਜਾਬ ਵੱਲ ਰਵਾਨਾ ਕੀਤਾ। ਇਸ ਤੋਂ ਅੱਗੇ ਆਪਾਂ ਪੂਰੇ ਵਿਸਥਾਰ ਨਾਲ ਇਤਿਹਾਸ ਨੂੰ ਵਿਚਾਰਾਂਗੇ। ਸੋ ਅੱਜ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ Podcast, ਅੱਜ ਦਾ ਐਪੀਸੋਡ। ਅੱਜ ਆਪਾਂ ਸ਼ੁਰੂ ਕਰਾਂਗੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਖਣ ਵੱਲ ਗਏ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਬੰਦਾ ਸਿੰਘ, ਜਿਨ੍ਹਾਂ ਦਾ ਪਹਿਲਾ ਨਾਂ ਮਾਧੋ ਦਾਸ ਬੈਰਾਗੀ, ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਧੋ ਦਾਸ ਬੈਰਾਗੀ ਦੇ ਡੇਰੇ ਦੇ ਉੱਪਰ ਪਹੁੰਚਦੇ ਨੇ। ਜਦ ਗੁਰੂ ਮਹਾਰਾਜ ਮਾਧੋ ਦਾਸ ਬੈਰਾਗੀ ਦੇ ਡੇਰੇ ਦੇ ਉੱਪਰ ਪਹੁੰਚੇ, ਡੇਰੇ ਦੇ ਉੱਪਰ ਜਾ ਕੇ ਜੋ ਮਾਧੋ ਦਾਸ ਬੈਰਾਗੀ ਜੀ ਨੇ ਇੱਕ ਪਲੰਗ ਵਿਛਾਇਆ ਹੁੰਦਾ ਸੀ, ਉਸ ਪਲੰਗ ਦੇ ਉੱਪਰ ਆਇਆ ਗਿਆ ਕੋਈ ਸਾਧੂ ਫਕੀਰ, ਕੋਈ ਮਹਾਤਮਾ ਉਸ ਦੇ ਉੱਪਰ ਆ ਕੇ ਜਦ ਬੈਠਦਾ ਸੀ ਤਾਂ ਮਾਧੋ ਦਾਸ ਬੈਰਾਗੀ ਆਪਣੀਆਂ ਸ਼ਕਤੀਆਂ ਨਾਲ ਪਲੰਗ ਪਲਟਾ ਕੇ ਉਹਨਾਂ ਦਾ ਮਜ਼ਾਕ, ਉਹਨਾਂ ਦੀ ਖਿੱਲੀ ਉਡਾ ਕੇ ਉਹਨਾਂ ਦੇ ਉੱਪਰ ਹੱਸਦੇ ਹੁੰਦੇ ਸੀ। ਇਹੀ ਵਰਤਾਰਾ ਰੋਜ਼ ਵਰਤਦਾ ਜਦ ਕੋਈ ਆਉਂਦਾ। ਇਹਦੇ ਪਿੱਛੇ ਮਨੋਰਥ ਮਾਧੋ ਦਾਸ ਬੈਰਾਗੀ ਜੀ ਦਾ ਇਹੀ ਸੀ, ਉਹ ਹਰ ਵਾਰ ਹਰੇਕ ਨੂੰ ਪਰਖਦੇ ਸੀ ਵੀ ਮੇਰੇ ਤੋਂ ਵੱਧ ਵੀ ਸ਼ਕਤੀਆਂ ਕਿਸੇ ਦੇ ਕੋਲ ਹੈ ਨੇ, ਕੋਈ ਮੇਰੇ ਤੋਂ ਵੱਧ ਸ਼ਕਤੀਸ਼ਾਲੀ ਹੈ। ਇੱਕ ਹਉਮੈ ਸੀ ਜਾਂ ਇੱਕ ਹੰਕਾਰ ਸੀ ਆਪਣੀਆਂ ਸ਼ਕਤੀਆਂ ਦਾ ਵੀ ਮਾਧੋ ਦਾਸ ਬੈਰਾਗੀ ਤੋਂ ਵੱਧ ਸ਼ਕਤੀਸ਼ਾਲੀ ਹਾਲੇ ਤੱਕ ਉਹਨਾਂ ਨੂੰ ਕੋਈ ਟੱਕਰਿਆ ਨਹੀਂ ਸੀ। ਅੱਜ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦ ਉਸ ਪਲੰਗ ਦੇ ਉੱਪਰ ਜਾ ਕੇ ਬਿਰਾਜੇ, ਡੇਰੇ ਦਾ ਮਾਹੌਲ ਦੇਖਿਆ। ਡੇਰੇ ਦੇ ਵਿੱਚ ਕਾਫੀ ਪਸ਼ੂ ਪੰਛੀ ਸਨ, ਬੜੇ ਤਰ੍ਹਾਂ ਦੇ ਬਾਗ, ਫਲ ਬਗੀਚੇ ਲੱਗੇ ਸਨ, ਬਹੁਤ ਕਿਸਮਾਂ ਦੇ ਫੁੱਲਾਂ ਦੇ ਬੂਟੇ ਸਨ, ਬਹੁਤ ਸੋਹਣਾ ਰਮਣੀਕ ਗੋਦਾਵਰੀ ਦੇ ਕੰਢੇ ਬਹੁਤ ਸੋਹਣਾ ਰਮਣੀਕ ਮਾਹੌਲ ਸੀ। ਗੁਰੂ ਸਾਹਿਬ ਉੱਥੇ ਜਾ ਕੇ ਬਿਰਾਜੇ। ਗੁਰੂ ਸਾਹਿਬ ਦੇ ਨਾਲ ਜੋ ਖਾਲਸਾ ਸੀ, ਜੋ ਸਿੰਘ ਸਨ, ਉਹਨਾਂ ਨੇ ਡੇਰੇ ਦੇ ਵਿੱਚ ਜੋ ਬੱਕਰੇ ਸਨ, ਉਹ ਬੱਕਰਿਆਂ ਨੂੰ ਲਾਗੇ ਚੱਲਦੀ ਹਲਟ ਤੋਂ ਇਸ਼ਨਾਨ ਕਰਵਾ ਕੇ ਝਟਕ ਦਿੱਤਾ। ਜਦ ਇਹ ਸਾਰਾ ਦ੍ਰਿਸ਼ ਮਾਧੋ ਦਾਸ ਬੈਰਾਗੀ ਦੇ ਚੇਲੇ ਨੇ ਦੇਖਿਆ ਤਾਂ ਉਹਨੇ ਜਾ ਕੇ ਮਾਧੋ ਦਾਸ ਜੀ ਨੂੰ ਦੱਸਿਆ ਕਿ ਬਾਬਾ ਜੀ, ਤੁਹਾਡੇ ਡੇਰੇ ਦੇ ਉੱਪਰ ਅੱਜ ਕੋਈ ਐਸਾ ਆਇਆ ਹੈ, ਤੁਹਾਡੇ ਪਲੰਘ ਦੇ ਉੱਪਰ ਬੈਠਾ ਹੈ, ਉਹਨਾਂ ਦੀ ਦੇਖ ਰੇਖ ਤੋਂ ਲੱਗਦਾ ਹੈ ਕੋਈ ਰਾਜਾ ਮਹਾਰਾਜਾ ਹੈ, ਉਹਦੇ ਨਾਲ ਉਹਨਾਂ ਦੀ ਫੌਜ ਹੈ, ਉਹਨਾਂ ਦੀ ਫੌਜ ਨੇ ਆਉਂਦਿਆਂ ਹੀ ਤੁਹਾਡੇ ਡੇਰੇ ਦੇ ਵਿੱਚ ਜੋ ਬੱਕਰੇ ਝਟਕਾ ਦਿੱਤੇ, ਜੋ ਵੀ ਤੁਹਾਡੇ ਬਗੀਚੇ ਦੇ ਫਲ ਸਨ ਉਹ ਛਕ ਗਏ ਨੇ, ਫੁੱਲਾਂ ਨੂੰ ਉਹਨਾਂ ਨੇ ਨੁਕਸਾਨ ਪਹੁੰਚਾਇਆ ਹੈ। ਕਿਉਂਕਿ ਇੱਥੇ ਗੱਲ ਮੈਂ ਤੁਹਾਨੂੰ ਦੱਸਾਂ, ਮਾਧੋ ਦਾਸ ਬੈਰਾਗੀ ਦੇ ਡੇਰੇ ਦੇ ਵਿੱਚ ਐਸਾ ਇੱਕ ਉਹਨਾਂ ਨੇ ਤੰਤਰ, ਇੱਕ ਐਸਾ ਮਾਹੌਲ ਬਣਾਇਆ ਸੀ ਵੀ ਜੋ ਵੀ ਉੱਥੇ ਪਸ਼ੂ ਪੰਛੀ ਚਰਦੇ ਸਨ, ਉਹ ਉਹਨਾਂ ਦੇ ਫੁੱਲਾਂ ਅਤੇ ਫਲਾਂ ਦੇ ਬੂਟਿਆਂ ਨੂੰ ਮੂੰਹ ਨਹੀਂ ਸੀ ਲਾਉਂਦੇ। ਉਹ ਸਿਰਫ ਆਪਣਾ ਘਾਹ ਬੂਟਾ ਚਰਦੇ ਸਨ, ਫਲਾਂ ਫੁੱਲਾਂ ਨੂੰ ਕੋਈ ਵੀ ਪਸ਼ੂ ਪੰਛੀ ਨੁਕਸਾਨ ਨਹੀਂ ਸੀ ਪਹੁੰਚਾਉਂਦਾ। ਜਦਕਿ ਇਸ ਦੇ ਉਲਟ ਆਪਾਂ ਦੇਖਦੇ ਹਾਂ ਵੀ ਅੱਜ ਕੋਈ ਵੀ ਜਾਨਵਰ ਹੋਵੇ ਆਪਣਾ, ਚਾਹੇ ਪਾਲਤੂ ਹੈ, ਆਪਣੇ ਬਾਗ ਬਗੀਚੇ ਦੇ ਵਿੱਚੋਂ ਫਲਾਂ ਫੁੱਲਾਂ ਦੇ ਬੂਟਿਆਂ ਨੂੰ ਅਗਰ ਉਹ ਖੁੱਲ੍ਹਾ ਹੈ ਤਾਂ ਨੁਕਸਾਨ ਪਹੁੰਚਾਉਂਦਾ। ਪਰ ਉਹਨਾਂ ਇੱਕ ਐਸੀ ਆਪਣੀਆਂ ਸ਼ਕਤੀਆਂ ਨੇ, ਇੱਕ ਐਸੀ ਕਲਾ ਸੀ ਜਾਂ ਉਹ ਜਾਨਵਰ ਐਸੇ ਵਸ ਕੀਤੇ ਸਨ, ਬੜੇ ਆਰਾਮ ਨਾਲ ਰਹਿੰਦੇ ਸਨ, ਪਸ਼ੂ ਪੰਛੀ ਆਪਸ ਦੇ ਵਿੱਚ ਵੀ ਲੜਦੇ ਨਹੀਂ ਸਨ ਤੇ ਨਾ ਉਹਨਾਂ ਦੇ ਫਲ ਬਗੀਚਿਆਂ ਨੂੰ ਨੁਕਸਾਨ ਪਹੁੰਚਾਉਂਦੇ ਸਨ। ਸੋ ਅੱਜ ਜਦ ਮਾਧੋ ਦਾਸ ਬੈਰਾਗੀ ਦੇ ਚੇਲੇ ਨੇ ਜਾ ਕੇ ਸਾਰਾ ਹਾਲ ਦੱਸਿਆ ਤਾਂ ਮਾਧੋ ਦਾਸ ਜੀ ਨੇ ਹਰ ਵਾਰ ਦੀ ਤਰ੍ਹਾਂ ਦੇਖਿਆ ਵੀ ਕੋਈ ਆ ਕੇ ਬੈਠਾ ਤੇ ਆਪਣੀਆਂ ਸ਼ਕਤੀਆਂ ਨਾਲ ਪਲੰਗ ਨੂੰ ਉਲਟਾਉਣਾ ਚਾਹਿਆ। ਜੋ ਉਹਨਾਂ ਦੇ ਵਸ ਕੀਤੇ ਸਨ, ਬੀਰ ਸਨ, ਸ਼ਕਤੀਆਂ ਸਨ, ਉਹਨਾਂ ਰਾਹੀਂ ਉਹਨਾਂ ਨੇ ਪਲੰਗ ਨੂੰ ਉਲਟਾਉਣਾ ਚਾਹਿਆ। ਜਦੋਂ ਸ਼ਕਤੀਆਂ ਉਹ ਬੀਰ ਜਾ ਕੇ ਪਲੰਗਾ ਚੁੱਕਦੇ ਨੇ ਤਾਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਰੀਆਂ ਕਲਾ ਸਰਬ ਕਲਾ ਸੰਪੂਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਜਾਣੀ ਜਾਣ ਸਨ। ਜਦ ਉਹਨਾਂ ਸਭ ਦੇਖਿਆ ਤਾਂ ਗੁਰੂ ਮਹਾਰਾਜ ਨੇ ਆਪਣੇ ਭੱਥੇ ਵਿੱਚੋਂ ਚਾਰ ਤੀਰ ਕੱਢ ਕੇ ਪਲੰਗ ਦੇ ਚੌਹਾਂ ਪਾਵਿਆਂ ਦੇ ਉੱਪਰ ਰੱਖ ਦਿੱਤੇ। ਜੋ ਸ਼ਕਤੀਆਂ, ਜੋ ਗੁਪਤ ਸ਼ਕਤੀਆਂ ਮਾਧੋ ਦਾਸ ਬੈਰਾਗੀ ਨੇ ਭੇਜੀਆਂ ਸਨ ਪਲੰਗ ਨੂੰ ਉਲਟਾਉਣ ਵਾਸਤੇ, ਉਹ ਪਲੰਗ ਨੂੰ ਉਠਾ ਹੀ ਨਹੀਂ ਸਕੇ। ਬਹੁਤ ਜ਼ੋਰ ਲਾਇਆ, ਪਲੰਗ ਨੂੰ ਪਲਟਾਉਣ ਦੇ ਵਿੱਚੋਂ ਨਾਕਾਮਯਾਬ ਹੋਏ ਤਾਂ ਵਾਪਸ ਮਾਧੋ ਦਾਸ ਬੈਰਾਗੀ ਦੇ ਕੋਲ ਗਏ। ਜਦ ਮਾਧੋ ਦਾਸ ਬੈਰਾਗੀ ਨੂੰ ਉਹਨਾਂ ਦੱਸਿਆ ਵੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਆਪਣਾ ਸਾਰਾ ਜ਼ੋਰ ਲਾ ਹਟੇ, ਤਾਂ ਮਾਧੋ ਦਾਸ ਹੋਰ ਕ੍ਰੋਧਿਤ ਹੋਇਆ। ਉਹਨਾਂ ਨੂੰ ਕਿਹਾ ਤੁਸੀਂ ਫਿਰ ਜਾਓ। ਉਹਨਾਂ ਕਿਹਾ ਵੀ ਅਸੀਂ ਜਿੰਨਾ ਵੀ ਉਹਨਾਂ ਨੂੰ ਕਹਿਣ ਤੋਂ ਮੁਰਾਦ ਗੁਰੂ ਸਾਹਿਬ ਨੂੰ, ਉਸ ਪੁਰਸ਼ ਨੂੰ ਜਿੰਨਾ ਵੀ ਅਸੀਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਓਨਾ ਅਸੀਂ ਤਕਲੀਫ ਵਿੱਚ ਆਉਂਦੇ ਹਾਂ। ਸਾਡਾ ਕ੍ਰੋਧ ਹੀ ਸਾਨੂੰ ਸਾੜੀ ਜਾਂਦਾ, ਸਾਨੂੰ ਆਪਣੇ ਕ੍ਰੋਧ ਤੋਂ ਹੀ, ਆਪਣੇ ਗੁੱਸੇ ਨਾਲ ਹੀ ਅੱਗ ਲੱਗਦੀ, ਪਰ ਜਦ ਅਸੀਂ ਉਹਨਾਂ ਦੇ ਅੱਗੇ ਨਿਭ ਜਾਂਦੇ ਹਾਂ ਤਾਂ ਸਾਨੂੰ ਸ਼ਾਂਤੀ ਮਿਲਦੀ ਹੈ। ਇਹ ਸਭ ਗੱਲਾਂ ਜਦ ਮਾਧੋ ਦਾਸ ਬੈਰਾਗੀ ਨੇ ਸੁਣੀਆਂ ਤਾਂ ਉਹਨੇ ਦੇਖਿਆ ਵੀ ਹੁਣ ਆਪ ਜਾ ਕੇ ਦੇਖਣਾ ਪਏਗਾ ਵੀ ਕੌਣ ਹੈ। ਬੀਰਾਂ ਤੋਂ ਇਹ ਮਿੱਥਿਆ ਸੁਣ ਕੇ ਮਾਧੋ ਦਾਸ ਬੈਰਾਗੀ ਆਪ ਚੱਲ ਕੇ ਡੇਰੇ ਵੱਲ ਨੂੰ ਵਧਿਆ ਵੀ ਦੇਖੀਏ ਤਾਂ ਸਹੀ ਵੀ ਕੌਣ ਹੈ ਜਿਨ੍ਹਾਂ ਤੋਂ ਮੇਰੀਆਂ ਸ਼ਕਤੀਆਂ ਹਾਰ ਗਈਆਂ। ਅੱਜ ਤੱਕ ਜੋ ਵੀ ਇਸ ਪਲੰਗ ਤੇ ਬੈਠਾ ਹੈ, ਮੈਂ ਪਲੰਗ ਮੂਧਾ ਕਰਕੇ ਉਹਨੂੰ ਬੇਇੱਜ਼ਤ ਕੀਤਾ ਹੈ। ਅੱਜ ਇਹ ਕੌਣ ਹੈ ਐਸਾ ਜਿਹਦੇ ਤੋਂ ਮੇਰੀਆਂ ਵੀ ਸ਼ਕਤੀਆਂ ਹਾਰ ਗਈਆਂ? ਜਦੋਂ ਡੇਰੇ ਦੇ ਵਿੱਚ ਗਿਆ, ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤਾਂ ਮਨ ਨੂੰ ਕੁਛ ਸ਼ਾਂਤੀ ਮਿਲੀ, ਕੁਛ ਟਿਕਾ ਮਿਲਿਆ, ਪਰ ਫਿਰ ਵੀ ਕ੍ਰੋਧ ਦਾ ਉੱਪਰ ਅਸਰ ਸੀ। ਉਹਨੇ ਗੱਲ ਆਖੀ ਵੀ ਅਗਰ ਤੁਸੀਂ ਜੋ ਪਲੰਗ ਤੇ ਬੈਠਾ ਹੈ ਉਹਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਤੇ ਇਹ ਜੋ ਉਹਨਾਂ ਦੀ ਫੌਜ ਹੈ ਜਿਨ੍ਹਾਂ ਨੇ ਮੇਰੇ ਡੇਰੇ ਦੇ ਵਿੱਚ ਆ ਕੇ ਬੱਕਰੇ ਵੱਢੇ ਨੇ, ਮੇਰੇ ਬਾਗ ਬਗੀਚਿਆਂ ਦਾ ਨੁਕਸਾਨ ਕੀਤਾ ਹੈ, ਇਹਨਾਂ ਨੂੰ ਤੁਸੀਂ ਸਬਕ ਸਿਖਾਓ। ਜਦ ਇਹ ਗੱਲ ਸੁਣ ਕੇ ਉਹ ਸ਼ਕਤੀਆਂ ਗੁਰੂ ਮਹਾਰਾਜ ਦੇ ਖਾਲਸੇ ਪੰਥ ਵੱਲ ਵਧੀਆਂ, ਸਿੰਘਾਂ ਵੱਲ ਵਧੀਆਂ, ਤਾਂ ਉਹ ਸਿੰਘਾਂ ਦਾ ਵੀ ਕੁਛ ਨਾ ਵਿਗਾੜ ਸਕੇ। ਕਿਉਂ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਬਾਣੀ ਵਿੱਚ ਫਰਮਾਇਆ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗਿਆ ਨਾ ਭਾਈ। ਪਰ ਰਾਮ ਸਰੂਪ, ਉਹ ਅਕਾਲ ਪੁਰਖ ਦਾ ਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਉੱਥੇ ਖੁਦ ਬਿਰਾਜਮਾਨ ਸਨ।
ਤਾਂ ਉਹ ਸਿੰਘਾਂ ਦਾ ਵੀ ਕੋਈ ਨੁਕਸਾਨ ਨਾ ਕਰ ਸਕੇ। ਜਦ ਇਹ ਸਾਰੀ ਵਿਥਿਆ ਮਾਧੋ ਦਾਸ ਬੈਰਾਗੀ ਨੇ ਦੇਖੀ ਤਾਂ ਮਨ ਵਿੱਚ ਵਿਚਾਰ ਆਇਆ ਵੀ ਇਹ ਕੋਈ ਕਲਾਵਾਨ ਪੁਰਖ ਨੇ, ਪੂਰਨ ਪੁਰਖ ਨੇ, ਮੈਂ ਤਾਂ ਇਹਨਾਂ ਦੇ ਸਿੰਘਾਂ ਵਰਗਾ ਵੀ ਨਹੀਂ, ਇਹਨਾਂ ਦੀ ਫੌਜ ਤੋਂ ਵੀ ਮੈਂ ਨੀਵਾਂ, ਮੇਰੀਆਂ ਸ਼ਕਤੀਆਂ ਇਹਨਾਂ ਦੀਆਂ ਫੌਜ ਤੋਂ ਵੀ ਘੱਟ ਨੇ, ਮੇਰੀਆਂ ਸ਼ਕਤੀਆਂ ਇਹਨਾਂ ਦੀ ਫੌਜ ਦਾ ਵੀ ਕੋਈ ਨੁਕਸਾਨ ਨਹੀਂ ਕਰ ਸਕੀਆਂ। ਇਹ ਸਾਰੀ ਵਿਥਿਆ ਦੇਖ ਕੇ ਜਦ ਆਪਣੀ ਹਾਰ ਮਹਿਸੂਸ ਕੀਤੀ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੇ ਕੀਤੇ ਦੀ ਮੁਆਫੀ ਮੰਗੀ, ਭੁੱਲ ਬਖਸ਼ਾਈ। ਤਾਂ ਗੁਰੂ ਸਾਹਿਬ ਜੀ ਨੇ ਉਹਨੂੰ ਪੁੱਛਿਆ ਮਾਧੋ ਦਾਸ ਬੈਰਾਗੀ ਨੂੰ ਕਿ ਮਹਾਰਾਜ ਜਾਣੀ ਜਾਣ ਸਨ, ਸਭ ਕੁਝ ਜਾਣਦੇ ਸਨ, ਫਿਰ ਵੀ ਮਹਾਰਾਜ ਨੇ ਮਾਧੋ ਦਾਸ ਬੈਰਾਗੀ ਨੂੰ ਪੁੱਛਿਆ ਵੀ ਕੌਣ ਹੈ ਭਾਈ ਤੂੰ, ਕੀ ਤੇਰਾ ਨਾਮ ਹੈ, ਕੌਣ ਤੇਰਾ ਗੁਰੂ ਹੈ, ਇਹ ਜੋ ਹਰਕਤਾਂ ਤੂੰ ਕਰਦਾ ਹੈ ਇਹ ਕੋਈ ਸਾਧੂ ਮਹਾਂਪੁਰਖਾਂ ਸੰਤਾਂ ਵਾਲੀਆਂ ਤਾਂ ਹੈ ਨਹੀਂ। ਕਿਸੇ ਸਾਧੂ ਮਹਾਂਪੁਰਖ ਦਾ ਆਪਣੇ ਪਲੰਘ ਦੇ ਉੱਪਰ ਤੂੰ ਬਿਠਾ ਕੇ ਪਲੰਘ ਮੂਧਾ ਕਰਕੇ ਅਪਮਾਨ ਕਰਦਾ ਹੈ ਤੇ ਖਿੜਖੜਾ ਕੇ ਹੱਸਦਾ ਹੈ, ਇਹ ਹਰਕਤਾਂ ਸਾਧੂਆਂ ਵਾਲੀਆਂ ਨਹੀਂ, ਇਹ ਕੰਮ ਸਾਧੂਆਂ ਦੇ ਨਹੀਂ। ਗੁਰੂ ਸਾਹਿਬ ਨੇ ਸਮਝਾਇਆ ਤਾਂ ਮਾਧੋ ਦਾਸ ਬੈਰਾਗੀ ਜੀ ਨੇ ਆਪਣੀ ਭੁੱਲ ਬਖਸ਼ਾਈ, ਮਹਾਰਾਜ ਮੈਨੂੰ ਬਖਸ਼ ਲਓ, ਮੇਰੇ ਤੋਂ ਭੁੱਲ ਹੋ ਗਈ ਜਾਂ ਮੈਂ ਅਣਜਾਣੇ ਵਿੱਚ ਇਹ ਕੰਮ ਕਰਦਾ ਰਿਹਾ, ਮੈਨੂੰ ਸਮਝ ਨਹੀਂ ਸੀ। ਕਿਉਂ ਪੂਰਾ ਗੁਰੂ ਹਾਲੇ ਤੱਕ ਮਾਧੋ ਦਾਸ ਬੈਰਾਗੀ ਜੀ ਨੂੰ ਨਹੀਂ ਸੀ ਮਿਲਿਆ। ਅੱਜ ਪੂਰੇ ਗੁਰੂ ਦੇ ਦੀਦਾਰ ਹੋਏ, ਪੂਰੇ ਗੁਰੂ ਨਾਲ ਮੇਲ ਹੋਇਆ, ਆਪਣੀ ਕੀਤੇ ਗੁਨਾਹਾਂ ਦੀ ਮਾਫੀ ਮੰਗੀ, ਬਹੁਤ ਤਰਲੇ ਲਏ ਗੁਰੂ ਸਾਹਿਬ ਦੇ। ਗੁਰੂ ਸਾਹਿਬ ਨੂੰ ਕਿਹਾ ਵੀ ਤੁਸੀਂ ਮੈਨੂੰ ਆਪਣਾ ਸਿੱਖ ਬਣਾ ਲਓ। ਤਾਂ ਗੁਰੂ ਸਾਹਿਬ ਨੇ ਆਖਿਆ ਸਿੱਖੀ ਬਹੁਤ ਔਖੀ ਹੈ, ਸਿੱਖ ਬਣਨਾ ਹੈ ਤਾਂ ਆਪਣਾ ਪਿਛਲਾ ਜੋ ਵੀ ਜੀਵਨ ਹੈ, ਜੋ ਆਚਰਣ ਹੈ, ਛੱਡਣਾ ਪੈਂਦਾ, ਗੁਰੂ ਨੂੰ ਸਮਰਪਿਤ ਹੋ ਕੇ ਇੱਕ ਨਵੇਂ ਜੀਵਨ ਦੀ ਸ਼ੁਰੂਆਤ ਕਰਨੀ ਪੈਂਦੀ। ਤੈਨੂੰ ਆਪਣੇ ਪਿਛਲੇ ਜੋ ਹੰਕਾਰ ਦਾ ਵਰਤਾਰਾ ਹੈ, ਜੋ ਵੀ ਤੈਨੂੰ ਆਪਣੇ ਆਪ ਉੱਪਰ ਗੁਮਾਨ ਹੈ, ਤਨ ਮਨ ਗੁਰੂ ਨੂੰ ਸੌਂਪਣਾ ਪਏਗਾ, ਤਾਂ ਫਿਰ ਤੂੰ ਸਿੱਖ ਬਣ ਸਕਦਾ। ਤਾਂ ਮਾਧੋ ਦਾਸ ਜੀ ਨੇ ਕਿਹਾ ਮੈਂ ਹਰ ਇੱਕ ਤਿਆਗ ਦੇ ਲਈ ਤਿਆਰ ਹਾਂ, ਗੁਰੂ ਸਾਹਿਬ ਮੈਨੂੰ ਆਪਣਾ ਸਿੱਖ ਬਣਾ ਲਓ। ਤਦ ਫਿਰ ਗੁਰੂ ਸਾਹਿਬ ਨੇ ਮਾਧੋ ਦਾਸ ਬੈਰਾਗੀ ਜੀ ਨੂੰ ਆਪਣਾ ਸਿੱਖ ਬਣਾਇਆ, ਸਿੱਖੀ ਦਾ ਉਪਦੇਸ਼ ਦਿੱਤਾ। ਸਿੱਖੀ ਦੇ ਰਾਹ ਦੇ ਉੱਪਰ ਚੱਲਦੇ ਮਾਧੋ ਦਾਸ ਬੈਰਾਗੀ ਜੀ ਇੱਕ ਦਿਨ ਗੁਰੂ ਸਾਹਿਬ ਮਾਧੋ ਦਾਸ ਬੈਰਾਗੀ ਨੂੰ ਆਪਣੇ ਹੱਥੀਂ ਅੰਮ੍ਰਿਤ ਦੀ ਦਾਤ ਦਿੰਦੇ ਨੇ, ਪੰਜਾਂ ਪਿਆਰਿਆਂ ਦੇ ਵਿੱਚ, ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਲੱਗ ਕੇ। ਇੱਥੇ ਇੱਕ ਵੇਖਣ ਵਾਲੀ ਗੱਲ ਹੈ, ਇਹ ਅੰਮ੍ਰਿਤ ਸੰਚਾਰ ਗੁਰੂ ਸਾਹਿਬ ਨੇ ਆਪਣੇ ਹੱਥੀਂ ਅਖੀਰਲਾ ਅੰਮ੍ਰਿਤ ਸੰਚਾਰ, ਅਖੀਰਲਾ ਅੰਮ੍ਰਿਤਪਾਨ ਜੋ ਕਰਵਾਇਆ ਮਾਧੋ ਦਾਸ ਬੈਰਾਗੀ ਜੀ ਨੂੰ। ਇਸ ਤੋਂ ਪਹਿਲਾਂ ਪਹਿਲਾ ਅੰਮ੍ਰਿਤ ਸੰਚਾਰ, ਜੋ ਪਹਿਲਾ ਅੰਮ੍ਰਿਤਪਾਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਧੰਨ ਭਾਈ ਸਾਹਿਬ ਸਿੰਘ ਜੀ, ਪੰਜ ਪਿਆਰਿਆਂ ਨੂੰ ਆਪਣੇ ਹੱਥੀਂ ਅੰਮ੍ਰਿਤ ਦੀ ਦਾਤ ਬਖਸ਼ੀ ਹੈ। ਅੱਜ ਪੰਜ ਪਿਆਰਿਆਂ ਦੀ ਸੇਵਾ ਦੇ ਵਿੱਚ ਲੱਗ ਕੇ ਆਪਣੇ ਹੱਥੀਂ ਅਖੀਰਲੀ ਦਾਤ ਅੰਮ੍ਰਿਤ ਦੀ ਬੰਦਾ ਸਿੰਘ ਬਹਾਦਰ ਜੀ ਨੂੰ ਦਿੱਤੀ ਹੈ। ਇਹ ਵੀ ਇੱਕ ਵਿਲੱਖਣ ਇਤਿਹਾਸ ਹੈ। ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਛਕਾਇਆ, ਉਸ ਤੋਂ ਬਾਅਦ ਖੰਡੇ ਦੀ ਪੌਲ ਬਖਸ਼ਣ ਦਾ ਹੱਕ ਹੈ ਜੋ ਗੁਰੂ ਜੀ ਨੇ ਆਪਣੇ ਕੋਲ ਨਹੀਂ ਰੱਖਿਆ। ਉਸ ਤੋਂ ਪਹਿਲਾਂ ਚਰਨ ਪੌਲ ਗੁਰੂ ਜੀ ਦੇ ਚਰਨਾਂ ਦੀ ਪੌਲ ਲੈ ਕੇ ਸਿੱਖ ਸਿੱਖੀ ਧਾਰਨ ਕਰਦੇ ਸਨ। ਹੁਣ ਖੰਡੇ ਦੀ ਪੌਲ ਲੈ ਕੇ ਸਿੱਖੀ ਧਾਰਨ ਹੁੰਦੀ ਹੈ, ਪਰ ਖੰਡੇ ਦੀ ਪੌਲ ਗੁਰੂ ਨਹੀਂ ਬਖਸ਼ਦੇ, ਪੰਜ ਪਿਆਰਿਆਂ ਨੂੰ ਬਖਸ਼ੀ। ਕਿ ਸਾਡੇ ਵਿੱਚ ਮਾਨਤਾ ਹੈ, ਜਿੱਥੇ ਅਸੀਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹਾਂ, ਤਾਂ ਗੁਰੂ ਮਹਾਰਾਜ ਜੀ ਨੇ ਪੰਥ ਨੂੰ ਵੀ ਗੁਰੂ ਦਾ ਰਤਬਾ ਦਿੱਤਾ ਹੈ। ਗੁਰੂ ਗ੍ਰੰਥ ਤੇ ਗੁਰੂ ਪੰਥ, ਇਹ ਮਾਨਤਾ ਸਾਡੇ ਪੰਥ ਵਿੱਚ ਹੈ। ਮਾਧੋ ਦਾਸ ਬੈਰਾਗੀ ਜੀ ਨੂੰ ਅੰਮ੍ਰਿਤ ਛਕਾਇਆ, ਫਿਰ ਉਸ ਤੋਂ ਬਾਅਦ ਬਾਣੀਆਂ ਦਾ ਅਭਿਆਸ, ਸ਼ਸਤਰ ਵਿੱਦਿਆ ਦਾ ਅਭਿਆਸ, ਘੋੜਸਵਾਰੀ ਦਾ ਅਭਿਆਸ, ਇਹ ਸਾਰੇ ਅਭਿਆਸ ਗੁਰੂ ਮਹਾਰਾਜ ਦੀ ਦੇਖ ਰੇਖ ਵਿੱਚ ਚੱਲਦੇ ਰਹੇ। ਮਾਧੋ ਦਾਸ ਬੈਰਾਗੀ ਜੀ ਧੰਨ ਭਾਈ ਦਇਆ ਸਿੰਘ ਜੀ ਉਹਨਾਂ ਦੇ ਨਾਲ ਕਾਫੀ ਸਮਾਂ ਗੁਜ਼ਾਰਦੇ, ਉਹਨਾਂ ਤੋਂ ਗੁਰੂ ਸਾਹਿਬ ਬਾਰੇ ਜਾਣਦੇ, ਸਿੱਖੀ ਬਾਰੇ ਜਾਣਦੇ, ਪਹਿਲੇ ਸਤਿਗੁਰਾਂ ਦਾ ਇਤਿਹਾਸ ਬਾਰੇ ਜਾਣਦੇ ਤੇ ਜੋ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਵਾਪਰਿਆ ਹੈ ਉਹ ਸਾਰੀ ਵਿਥਿਆ, ਸਾਰਾ ਇਤਿਹਾਸ ਭਾਈ ਦਇਆ ਸਿੰਘ ਜੀ ਤੋਂ ਜਾਣਦੇ। ਸਿੱਖੀ ਦੇ ਗੋਝ ਭੇਦ ਭਾਈ ਦਇਆ ਸਿੰਘ ਜੀ ਤੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਅਕਸਰ ਜਾਣਦੇ। ਫਿਰ ਇੱਕ ਵਾਰ ਜਦ ਸੂਬੇ ਸਰਹੰਦ ਦੇ ਭੇਜੇ ਹੋਏ ਦੋ ਪਠਾਨ ਨਾਂਦੇੜ ਸਾਹਿਬ ਪਹੁੰਚ ਕੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹਮਲਾ ਕਰਦੇ ਨੇ। ਹਮਲਾ ਕਰਨ ਤੋਂ ਬਾਅਦ ਜਦ ਉਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਦੋਂ ਵੀ ਇੱਕ ਨੂੰ ਤਾਂ ਗੁਰੂ ਸਾਹਿਬ ਹੀ ਥਾਂ ਤੇ ਝਟਕਾ ਦਿੰਦੇ ਨੇ, ਦੂਜਾ ਭੱਜ ਜਾਂਦਾ ਹੈ ਤੇ ਭੱਜਦੇ ਹੋਏ ਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਹੋਰ ਸਿੰਘ ਕਾਬੂ ਕਰ ਲੈਂਦੇ ਨੇ। ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਦੂਸਰੇ ਪਠਾਨ ਨੂੰ ਆਪਣੇ ਹੱਥੀਂ ਸਜ਼ਾ ਦਿੱਤੀ। ਇਹ ਸਭ ਦੇਖ ਕੇ ਗੁਰੂ ਸਾਹਿਬ ਦੇ ਪਰਿਵਾਰ ਨਾਲ ਜੋ ਵਾਪਰਿਆ, ਕਿਸ ਤਰ੍ਹਾਂ ਗੁਰੂ ਸਾਹਿਬ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜੰਗਾਂ ਲੜੀਆਂ, ਪਰਿਵਾਰ ਦੀ ਸ਼ਹੀਦੀ ਹੋਈ, ਪਰਿਵਾਰ ਵਿਛੋੜਾ ਹੋਇਆ, ਇਹਨਾਂ ਸਭ ਗੱਲਾਂ ਦਾ ਬੰਦਾ ਸਿੰਘ ਬਹਾਦਰ ਜੀ ਦੇ ਮਨ ਦੇ ਉੱਪਰ ਬਹੁਤ ਅਸਰ ਸੀ। ਤਾਂ ਉਹ ਰੋਹ ਦੇ ਵਿੱਚ ਰਹਿੰਦਾ ਸੀ ਵੀ ਮੈਂ ਉਹਨਾਂ ਜ਼ਾਲਮਾਂ ਨੂੰ ਸਜ਼ਾ ਦੇਵਾਂ ਜਿਨ੍ਹਾਂ ਮੇਰੇ ਗੁਰੂ ਸਾਹਿਬ ਨਾਲ ਇੰਨਾ ਵੈਰ ਕਮਾਇਆ। ਇੱਥੇ ਗੱਲ ਤੁਹਾਨੂੰ ਦੱਸ ਦਈਏ, ਜਦ ਗੁਰੂ ਸਾਹਿਬ ਜੀ ਨੇ ਮਾਧੋ ਦਾਸ ਬੈਰਾਗੀ ਜੀ ਨੂੰ ਅੰਮ੍ਰਿਤ ਛਕਾਇਆ ਹੈ ਤਾਂ ਨਾਮ ਦਿੱਤਾ ਹੈ ਬੰਦਾ ਸਿੰਘ। ਇਤਿਹਾਸ ਦੇ ਵਿੱਚ ਗੁਰਬਖਸ਼ ਸਿੰਘ ਕਰਕੇ ਵੀ ਆਉਂਦਾ ਹੈ, ਪਰ ਪ੍ਰਚਲਿਤ ਜੋ ਨਾਮ ਹੋਇਆ ਉਹ ਬੰਦਾ ਸਿੰਘ ਹੋਇਆ। ਆਪਾਂ ਇਤਿਹਾਸ ਵਿੱਚ ਅਕਸਰ ਪੜ੍ਹਾਂਗੇ ਬੰਦਾ ਸਿੰਘ ਬਹਾਦਰ, ਨਾਮ ਦੇ ਮਗਰ ਜੋ ਬਹਾਦਰ ਲੱਗਾ ਹੈ ਉਹ ਖਾਲਸੇ ਨੇ ਬਖਸ਼ਿਆ। ਗੁਰੂ ਸਾਹਿਬ ਜੀ ਨੇ ਸਿਰਫ ਬੰਦਾ ਸਿੰਘ ਰੱਖਿਆ ਨਾਮ। ਜਦ ਬਾਬਾ ਬੰਦਾ ਸਿੰਘ ਜੀ ਬਹਾਦਰ ਬੜੀ ਬਹਾਦਰੀ ਨਾਲ ਦੁਸ਼ਮਣਾਂ ਦਾ, ਜ਼ਾਲਮਾਂ ਦਾ ਨਾਸ ਕਰਦੇ ਨੇ, ਖਾਲਸੇ ਨੂੰ ਜਿੱਤਾਂ ਪ੍ਰਾਪਤ ਹੁੰਦੀਆਂ ਹੈ। ਉਸ ਤੋਂ ਬਾਅਦ ਬਹਾਦਰੀ ਦਾ ਖਿਤਾਬ, ਬਹਾਦਰ ਦਾ ਖਿਤਾਬ ਜੋ ਹੈ ਉਹ ਪੰਥ ਖਾਲਸਾ ਬਾਬਾ ਬੰਦਾ ਸਿੰਘ ਜੀ ਨੂੰ ਬਖਸ਼ਦਾ। ਤਾਂ ਫਿਰ ਬਾਬਾ ਬੰਦਾ ਸਿੰਘ ਜੀ ਬਹਾਦਰ ਗੁਰੂ ਸਾਹਿਬ ਅੱਗੇ ਤਰਲੇ ਕਰਦੇ ਨੇ, ਗੁਰੂ ਸਾਹਿਬ ਮੈਨੂੰ ਕੋਈ ਸੇਵਾ ਬਖਸ਼ੋ, ਮੈਨੂੰ ਕੋਈ ਕਾਰਜ ਬਖਸ਼ੋ, ਮੈਂ ਆਪ ਜੀ ਦੀ ਸੇਵਾ ਕਰਾਂ। ਬਹੁਤ ਤਰਲੇ ਰਹਿੰਦੇ ਨੇ। ਤਾਂ ਗੁਰੂ ਸਾਹਿਬ ਜੀ ਕਹਿੰਦੇ ਨੇ, ਬੰਦਾ ਸਿੰਘ ਤੇਰੇ ਜੋ ਕਰਨ ਵਾਲਾ ਕਾਰਜ ਹੈ ਅਸੀਂ ਤੈਨੂੰ ਬਖਸ਼ਾਂਗੇ, ਤੁਸੀਂ ਪੰਜਾਬ ਜਾਓ, ਪੰਜਾਬ ਜਾ ਕੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਹੈ ਉਹਨਾਂ ਦਾ ਨਾਸ ਕਰੋ, ਜ਼ਾਲਮਾਂ ਦਾ ਨਾਸ ਕਰੋ, ਸਰਹੰਦ ਨੂੰ ਮਿੱਟੀ ਵਿੱਚ ਮਿਲਾ ਦਿਓ। ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿਰਫ ਇੱਕ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਲਈ ਜਾਂ ਸੂਬੇ ਸਰਹੰਦ ਨੂੰ ਖਤਮ ਕਰਨ ਲਈ ਇਸ ਮਨੋਰਥ ਲਈ ਪੰਜਾਬ ਵੱਲ ਨਹੀਂ ਸੀ ਤੋਰਿਆ। ਅਸਲ ਮਨੋਰਥ ਗੁਰੂ ਸਾਹਿਬ ਜੀ ਦਾ ਸੀ ਵੀ ਪੰਜਾਬ ਦੇ ਉੱਪਰ ਜਾ ਕੇ ਜੋ ਅਤਿਆਚਾਰ ਹੋ ਰਿਹਾ, ਜੋ ਅਤਿਆਚਾਰੀ ਜ਼ਾਲਮ ਮਨੁੱਖ ਨੇ, ਉਹਨਾਂ ਦੇ ਜ਼ੁਲਮ ਦਾ ਸ਼ਿਕਾਰ ਛੋਟੇ ਸਾਹਿਬਜ਼ਾਦੇ, ਸਾਡਾ ਪਰਿਵਾਰ ਵੀ ਹੋਇਆ, ਪੰਥ ਹੋਇਆ, ਸਾਡੇ ਪਿਆਰੇ ਸਿੱਖ ਸ਼ਹੀਦ ਕੀਤੇ ਨੇ, ਉਹਨਾਂ ਨੂੰ ਸੋਧਾ ਲਾਉਣਾ ਹੈ ਤੇ ਇਹਨਾਂ ਅਤਿਆਚਾਰੀ ਮੁਗਲਾਂ ਦਾ ਰਾਜ ਖਤਮ ਕਰਕੇ ਸੱਚ ਧਰਮ ਦਾ ਰਾਜ ਸਥਾਪਿਤ ਕਰਨਾ ਹੈ। ਸੋ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਹਾ ਵੀ ਤੁਸੀਂ ਪੰਜਾਬ ਜਾ ਕੇ ਸੂਬੇ ਸਰਹੰਦ ਦਾ ਖਾਤਮਾ ਕਰਕੇ ਫਿਰ ਤੁਸੀਂ ਪਹਾੜਾਂ ਵੱਲ ਜਾਓ, ਪਹਾੜੀ ਰਾਜਿਆਂ ਨੂੰ ਸੋਧਾ ਲਾਓ, ਜਿਹੜੇ ਕਿ ਇਹ ਸਾਰੇ ਕਲੇਸ਼ ਦੇ ਮੋਢੀ ਉਹ ਸਨ। ਇਹ ਕਲੇਸ਼ ਵਿੱਢਿਆ ਉਹਨਾਂ ਦਾ ਸੀ। ਅਗਰ ਪਹਾੜੀ ਰਾਜੇ ਗੁਰੂ ਸਾਹਿਬ ਨਾਲ ਇੰਨਾ ਵੈਰ ਈਰਖਾ ਨਾ ਰੱਖਦੇ ਤਾਂ ਇਹ ਸ਼ਹੀਦੀਆਂ ਹੋਣੀਆਂ ਹੀ ਨਹੀਂ ਸੀ। ਗੁਰੂ ਸਾਹਿਬ ਜੀ ਨੇ ਸਰਹੰਦ ਤੋਂ ਫਿਰ ਪਹਾੜੀਆਂ ਵੱਲ ਵਧਣ ਲਈ ਬੰਦਾ ਸਿੰਘ ਜੀ ਨੂੰ ਕਿਹਾ। ਗੁਰੂ ਸਾਹਿਬ ਜੀ ਨੇ ਕਿਹਾ, ਜੋ ਵੀ ਧਰਮੀ ਮਨੁੱਖ ਹੈ ਉਹਨਾਂ ਦੀ ਰੱਖਿਆ ਕਰਨੀ, ਅਧਰਮੀਆਂ ਦਾ ਨਾਸ ਕਰਨਾ। ਇਹ ਉਪਦੇਸ਼ ਦੇ ਕੇ, ਇਹ ਮਨੋਰਥ ਦੇ ਕੇ ਪੰਜਾਬ ਵੱਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗੁਰੂ ਸਾਹਿਬ ਨੇ ਤੋਰਨਾ ਹੈ। ਪੰਜਾਬ ਵੱਲ ਤੋਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਕੁਝ ਹਦਾਇਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੀਤੀਆਂ। ਗੁਰੂ ਸਾਹਿਬ ਜੀ ਨੇ ਕਿਹਾ, ਬੰਦਾ ਸਿੰਘ, ਜਿਸ ਤਰ੍ਹਾਂ ਇੱਕ ਅਮਰਵੇਲ ਕਿਸੇ ਰੁੱਖ ਦੇ ਉੱਪਰ ਪੈ ਜਾਂਦੀ ਹੈ ਤਾਂ ਉਹ ਅਮਰਵੇਲ ਦੇ ਅਸਰ ਨਾਲ ਉਹ ਅਮਰਵੇਲ ਰੁੱਖ ਦੇ ਉੱਪਰ ਇੰਨਾ ਫੈਲਦੀ ਹੈ ਵੀ ਉਹ ਰੁੱਖ ਜੜ੍ਹ ਤੋਂ ਸੁੱਕ ਜਾਂਦਾ ਹੈ। ਅਮਰਵੇਲ ਦੀ ਤਰ੍ਹਾਂ ਇਹਨਾਂ ਮੁਗਲਾਂ ਦੇ ਰਾਜ ਦੇ ਉੱਪਰ, ਇਹਨਾਂ ਦੇ ਸਿਰ ਦੇ ਉੱਪਰ ਪੈ ਜਾਓ, ਇਹਨਾਂ ਦੇ ਰਾਜ ਨੂੰ ਖਤਮ ਕਰਕੇ ਰੱਖ ਦਿਓ, ਸੱਚ ਧਰਮ ਦਾ ਰਾਜ ਸਥਾਪਿਤ ਕਰੋ। ਫਿਰ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੇ ਖੰਡਾ ਬਖਸ਼ਿਆ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਜਾਣ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਖੰਡਾ ਗਾਤਰੇ ਪਾ ਲਿਆ। ਗਾਤਰੇ ਪਾ ਕੇ ਜਦ ਬਾਹਰ ਆਏ ਤਾਂ ਸਿੰਘਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਬਾਹੋਂ ਫੜ ਕੇ ਉਹ ਖੰਡਾ ਉਹਨਾਂ ਤੋਂ ਖੋਹ ਲਿਆ। ਸਿੰਘਾਂ ਦਾ ਕਹਿਣਾ ਸੀ ਵੀ ਤੂੰ ਕੱਲ੍ਹ ਦਾ ਆ ਕੇ ਖੰਡਾ ਮਹਾਰਾਜ ਤੋਂ ਤੂੰ ਬਖਸ਼ਿਸ਼ ਦੇ ਤੌਰ ਤੇ ਲੈ ਲਿਆ, ਅਸੀਂ ਇੰਨੇ ਚਿਰ ਦੀ ਸੇਵਾ ਕਰਦੇ ਹਾਂ, ਪਹਿਰੇ ਦਿੰਦੇ ਹਾਂ, ਖੰਡਾ ਤੂੰ ਪਾ ਲੈ। ਤਾਂ ਉਹ ਖੰਡਾ ਖੋਹ ਕੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਿੰਘਾਂ ਨੇ ਰੱਖ ਲਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਵਾਪਸ ਗੁਰੂ ਸਾਹਿਬ ਕੋਲ ਆ ਕੇ ਇਹ ਵਿਥਿਆ ਦੱਸਦੇ ਨੇ। ਤਾਂ ਇਹ ਕੌਤਕ ਦੇਖ ਕੇ ਗੁਰੂ ਸਾਹਿਬ ਬਹੁਤ ਖੁਸ਼ ਹੁੰਦੇ ਨੇ, ਖਿੜ ਖਿੜ ਕੇ ਹੱਸਦੇ ਨੇ। ਤਾਂ ਗੁਰੂ ਸਾਹਿਬ ਇਹ ਗੱਲ ਕਹਿੰਦੇ ਨੇ, ਭਾਈ ਇਹ ਚੀਜ਼ ਇਹਨਾਂ ਦੀ ਸੀ, ਇਹ ਖਾਲਸੇ ਦੀ ਹੀ ਸੀ, ਅਸੀਂ ਤੈਨੂੰ ਦੇ ਬੈਠੇ, ਇਹ ਪੰਥ ਦੀ ਸੀ, ਪੰਥ ਨੇ ਤੇਰੇ ਤੋਂ ਲੈ ਲਈ। ਖਿੜਖਿੜਾ ਕੇ ਹੱਸਣ ਦਾ ਗੁਰੂ ਸਾਹਿਬ ਦਾ ਇਹ ਮਤਲਬ ਸੀ, ਗੁਰੂ ਸਾਹਿਬ ਇਸ ਗੱਲ ਤੋਂ ਖੁਸ਼ ਹੋਏ ਵੀ ਹੁਣ ਪੰਥ ਆਪਣੇ ਹੱਕ ਪਛਾਣ ਰਿਹਾ। ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ, ਖੰਡੇ ਦੀ ਪੌਲ ਦਿੱਤੀ, ਤਾਂ ਸਾਰੇ ਹੱਕ ਗੁਰੂ ਸਾਹਿਬ ਜੀ ਨੇ ਆਪਣੀਆਂ ਵਸਤਾਂ ਦੇ ਇੱਥੋਂ ਤੱਕ ਖਾਲਸੇ ਨੂੰ ਦਿੱਤੇ ਵੀ ਅੱਜ ਤੋਂ ਗੁਰੂ ਦੀ ਜੋ ਵੀ ਚੀਜ਼ ਹੈ ਤੁਹਾਡੀ ਹੈ, ਤੁਸੀਂ ਹੱਕਦਾਰ ਹੋ ਗੁਰੂ ਦੀ ਹਰੇਕ ਚੀਜ਼ ਦੇ। ਗੁਰੂ ਸਾਹਿਬ ਇਸ ਗੱਲ ਤੋਂ ਬਹੁਤ ਖੁਸ਼ ਹੋਏ ਵੀ ਅੱਜ ਪੰਥ ਨੇ ਇਸ ਚੀਜ਼ ਨੂੰ ਆਪਣਾ ਸਮਝਿਆ ਵੀ ਗੁਰੂ ਸਾਹਿਬ ਦੀਆਂ ਚੀਜ਼ਾਂ ਦੇ ਉੱਪਰ ਸਾਡਾ ਹੱਕ ਹੈ। ਤਾਂ ਫਿਰ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕਿਹਾ, ਅਸੀਂ ਤੁਹਾਨੂੰ ਹੋਰ ਬਖਸ਼ਿਸ਼ਾਂ ਦਿੰਦੇ ਹਾਂ। ਗੁਰੂ ਸਾਹਿਬ ਜੀ ਨੇ ਆਪਣੇ ਭੱਥੇ ਵਿੱਚੋਂ 5 ਤੀਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬਖਸ਼ੇ ਤੇ ਕਿਹਾ ਵੀ ਇਹ ਤੀਰਾਂ ਨੂੰ ਆਮ ਤੀਰ ਨਹੀਂ ਜਾਣਨਾ ਬੰਦਾ ਸਿੰਘ, ਇਹ ਤੀਰ ਸਾਡੇ 5 ਵੀਰ ਕਰਕੇ ਮੰਨਣਾ। ਜਦ ਵੀ ਤੁਹਾਨੂੰ ਕਿਤੇ ਐਸਾ ਸਮਾਂ ਬਣ ਜੇ, ਐਸੀ ਮੁਸ਼ਕਲ ਦੀ ਘੜੀ ਬਣੇ ਜਦੋਂ ਕੁਝ ਰਾਹ ਨਾ ਦਿਸਦਾ ਹੋਵੇ, ਤਾਂ ਇਸ ਇੱਕ ਤੀਰ ਨੂੰ ਕਮਾਨ ਦੇ ਚੱਲੇ ਦੇ ਉੱਪਰ ਚਾੜ੍ਹ ਕੇ ਅਰਦਾਸ ਕਰਨਾ, ਸਾਡੇ ਵੱਲੋਂ ਬਖਸ਼ਿਸ਼ਾਂ ਗੁਪਤ ਸ਼ਕਤੀਆਂ ਤੁਹਾਡੀ ਮਦਦ ਕਰਨਗੀਆਂ, ਦੁਸ਼ਮਣਾਂ ਦਾ ਮੂੰਹ ਭਵਾ ਕੇ ਰੱਖ ਦੇਣਗੀਆਂ। ਇਹਨਾਂ ਨੂੰ ਐਡੀ ਵੱਡੀ ਬਖਸ਼ਿਸ਼ ਜਾਣਨਾ। ਉਹ 5 ਤੀਰ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਬਖਸ਼ੇ। ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫਿਰ ਇਹ ਕਿਹਾ ਵੀ ਜੋ ਵੀ ਸਿੱਖ ਸੰਗਤ, ਜੋ ਵੀ ਸਿੰਘ ਤੇਰੇ ਨਾਲ ਆ ਕੇ ਮਿਲਣ, ਤੇਰੀ ਕਮਾਂਡ ਦੇ ਹੇਠ ਆਉਣ, ਉਹਨਾਂ ਨੂੰ ਸਿਰੋਪਾ ਦੇ ਕੇ ਆਪਣੀ ਫੌਜ ਦੇ ਵਿੱਚ ਭਰਤੀ ਕਰਨਾ, ਆਪਣੇ ਨਾਲ ਮਿਲਾਉਣਾ। ਫਿਰ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇੱਕ ਖਾਸ ਹੁਕਮ ਕੀਤਾ ਵੀ ਮਾਝੇ ਦੇ ਸਿੰਘਾਂ ਤੋਂ ਬਗੈਰ ਜੰਗ ਵੱਲ ਨਹੀਂ ਚੜ੍ਹਨਾ, ਆਪਣੀ ਹਰੇਕ ਜੰਗ ਦੇ ਵਿੱਚ ਮਾਝੇ ਦੇ ਸਿੰਘਾਂ ਨੂੰ ਮੂਹਰੇ ਲਾਉਣਾ, ਕਿਉਂਕਿ ਮਾਝੇ ਦੇ ਸਿੰਘਾਂ ਨੇ ਗੁਰੂ ਸਾਹਿਬ ਨਾਲ ਜੋ ਵੀ ਵਰਤਾਰੇ ਵਾਪਰੇ, ਉਹ ਸਭ ਅੱਖੀਂ ਦੇਖੇ ਨੇ ਤੇ ਮਾਝੇ ਦੇ ਸਿੰਘ ਭਲੀ ਭਾਂਤ ਜਾਣਦੇ ਨੇ ਕਿਹੜੇ ਦੁਸ਼ਟ ਨੇ ਕਿੰਨਾ ਜ਼ੁਲਮ ਕੀਤਾ ਤੇ ਕਿਸ ਤਰ੍ਹਾਂ ਦੀ ਸਜ਼ਾ ਇਹਨਾਂ ਜ਼ੁਲਮਾਂ ਨੂੰ ਦੇਣੀ ਹੈ। ਇਹ ਵਡਿਆਈ ਗੁਰੂ ਮਹਾਰਾਜ ਨੇ ਮਾਝੇ ਦੇ ਸਿੰਘਾਂ ਨੂੰ ਬਖਸ਼ੀ। ਮਾਝੇ ਦੇ ਸਿੱਖਾਂ ਨੂੰ ਨਾਲ ਲੈ ਕੇ ਚੱਲਣਾ ਤੇ ਉਹਨਾਂ ਦੀ ਪੰਥ ਦੀ ਤਾਬਿਆ ਚੱਲਣਾ। ਤੇ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਥੋਂ ਤੱਕ ਕਿਹਾ ਵੀ ਹਮੇਸ਼ਾ ਖਾਲਸੇ ਦੀ ਤਾਬਿਆ ਰਹਿ ਕੇ ਚੱਲਣਾ, ਖਾਲਸੇ ਦੇ ਹੁਕਮ ਦੀ ਅਵਗਿਆ ਨਾ ਕਰਨਾ, ਕਿ ਉਹ ਸਾਡਾ ਖਾਸ ਰੂਪ ਖਾਲਸਾ ਹੈ, ਅਸੀਂ ਖਾਲਸੇ ਦੇ ਵਿੱਚ ਹਾਂ, ਖਾਲਸਾ ਸਾਡਾ ਸਰੂਪ ਹੈ ਤੇ ਇਹਨਾਂ ਦੇ ਹੁਕਮ ਦੀ ਅਵਗਿਆ ਨਹੀਂ ਕਰਨੀ, ਇਹਨਾਂ ਦੀ ਸਲਾਹ ਨਾਲ ਇਹਨਾਂ ਦੀ ਤਾਬਿਆ ਰਹਿ ਕੇ ਚੱਲਣਾ, ਪੰਜ ਪਿਆਰੇ ਇਹਨਾਂ ਦੇ ਹੁਕਮ ਰਾਹੀਂ ਚੱਲਣਾ ਤੇ ਸਾਡੀਆਂ ਸਾਰੀਆਂ ਸ਼ਕਤੀਆਂ, ਸਾਰੀ ਕਲਾ ਤੁਹਾਡੇ ਨਾਲ ਵਰਤੇਗੀ। ਸਾਡੀ ਸਾਰੀ ਕਲਾ, ਸਾਰੀ ਸ਼ਕਤੀ ਪੰਥ ਦੇ ਵਿੱਚ ਹੀ ਹੈ। ਕੋਈ ਮੁਸੀਬਤ ਬਣੇ ਤਾਂ ਪੰਜ ਸਿੰਘਾਂ ਤੋਂ ਅਰਦਾਸ ਕਰਵਾਉਣਾ, ਜੋ ਚਾਹੋਗੇ ਉਹੀ ਮਿਲੇਗਾ। ਤਾਂ ਫਿਰ ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਕਿਹੜੇ-ਕਿਹੜੇ ਸਿੱਖਾਂ ਨੂੰ ਭੇਜਿਆ? ਗੁਰੂ ਸਾਹਿਬ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਮਾਝੇ ਦੇ ਜਰਨੈਲਾਂ ਨੂੰ ਭੇਜਿਆ। ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਭਾਈ ਵਿਨੋਦ ਸਿੰਘ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਤਰੇਨ ਕੁਲ ਦੇ ਵਿੱਚੋਂ ਸਨ। ਭਾਈ ਕਾਹਨ ਸਿੰਘ ਜੀ, ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਭੱਲਾ ਬੰਸ ਦੇ ਵਿੱਚੋਂ ਸਨ, ਅਤੇ ਬਾਬਾ ਬਾਜ ਸਿੰਘ ਜੀ, ਇਹਨਾਂ ਨੂੰ ਨਾਲ ਭੇਜਿਆ। ਪੰਜ ਸਿੰਘਾਂ ਦੀ ਤਾਬਿਆ ਤੇ 25 ਸਿੰਘਾਂ ਦਾ ਜਥਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪੰਜਾਬ ਵੱਲ ਜਾਣ ਲਈ ਤਿਆਰ ਕੀਤਾ। ਫਿਰ ਗੁਰੂ ਸਾਹਿਬ ਜੀ ਨੇ ਮਾਝੇ, ਮਾਲਵੇ, ਦੁਆਬੇ ਦੇ ਸਿੰਘਾਂ ਦੇ ਨਾਮ ਹੁਕਮਨਾਮੇ ਲਿਖੇ ਕਿ ਜਿਸ ਤਰ੍ਹਾਂ ਵੀ ਤੁਹਾਨੂੰ ਇਹ ਹੁਕਮਨਾਮੇ ਮਿਲਣ ਤਾਂ ਪੰਜਾਬ ਵਿੱਚ ਬੰਦਾ ਸਿੰਘ ਬਹਾਦਰ ਦੇ ਨਾਲ ਆਣ ਮਿਲਣਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਅਸੀਂ ਭੇਜਿਆ, ਇਹਨਾਂ ਦੇ ਨਾਲ ਮਿਲ ਕੇ ਤੁਸੀਂ ਜਿਨ੍ਹਾਂ ਨੇ ਵੱਡੇ ਸਾਹਿਬਜ਼ਾਦਿਆਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਗੁਰੂ ਮਹਾਰਾਜ ਦੇ ਪਰਿਵਾਰ ਨੂੰ ਤੇ ਹੋਰ ਸਿੰਘਾਂ ਨੂੰ ਸ਼ਹੀਦ ਕੀਤਾ ਹੈ, ਉਹਨਾਂ ਦਾ ਬਦਲਾ ਸਰਹੰਦ ਦੇ ਨਵਾਬ ਤੋਂ ਲੈਣਾ, ਉਹਨੂੰ ਮਾਰ ਕੇ ਪਹਾੜੀਆਂ ਵੱਲ ਕੂਚ ਕਰਨਾ, ਪਹਾੜੀਆਂ ਨੂੰ ਸੋਧਾ ਲਾਉਣਾ, ਜਿਹੜੇ ਇਹ ਸਾਰੇ ਮਕਾਲ ਦੀ ਜੜ੍ਹ ਸਨ। ਪੰਜਾਬ ਵਿੱਚ ਜ਼ੁਲਮਾਂ ਦਾ ਨਾਸ ਕਰਕੇ ਸੱਚ ਧਰਮ ਦਾ ਰਾਜ ਸਥਾਪਿਤ ਕਰਨਾ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਵੀ ਮਹਾਰਾਜ ਨੇ ਤਾਕੀਦ ਕੀਤੀ ਵੀ ਤੁਸੀਂ ਵੀ ਪੰਥ ਦੀ ਤਾਬਿਆ ਰਹਿ ਕੇ ਚੱਲਣਾ, ਜਿਸ ਤਰ੍ਹਾਂ ਪੰਥ ਕਹੇ ਪੰਜਾਂ ਸਿੰਘਾਂ ਦੇ ਹੁਕਮ ਅੰਦਰ ਚੱਲਣਾ। ਪੰਥ ਨੇ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਆਪ ਜੀ ਦੀ ਕਿਰਪਾ ਨਾਲ ਜੋ ਤੁਸੀਂ ਖਾਲਸੇ ਨੂੰ ਪਾਤਸ਼ਾਹੀਆਂ ਬਖਸ਼ੀਆਂ, ਉਹ ਆਪ ਜੀ ਦੇ ਬਚਨਾਂ ਉੱਪਰ ਸਾਨੂੰ ਭਰੋਸਾ ਹੈ। ਮੁਗਲਾਂ ਦਾ ਰਾਜ ਖਤਮ ਕਰਕੇ ਸੱਚ ਧਰਮ ਦਾ ਰਾਜ ਸਥਾਪਿਤ ਕਰਾਂਗੇ, ਇਹ ਆਪ ਜੀ ਦੀ ਕਿਰਪਾ ਨਾਲ ਹੋ ਜਾਣਾ। ਗੁਰੂ ਸਾਹਿਬ ਜੀ ਅਗਾੜੀ ਖਾਲਸੇ ਨੇ ਬੇਨਤੀ ਕੀਤੀ, ਮਹਾਰਾਜ, ਕੱਲ੍ਹ ਨੂੰ ਇਹਨਾਂ ਜ਼ੁਲਮਾਂ ਦਾ ਨਾਸ ਕਰਕੇ ਬੰਦਾ ਸਿੰਘ ਬਹਾਦਰ ਚਾਹੇ ਵੀ ਮੈਂ ਪਾਤਸ਼ਾਹ ਬਣ ਜਾਵਾਂ, ਬੰਦਾ ਸਿੰਘ ਬਹਾਦਰ ਪਾਤਸ਼ਾਹ ਬਣਨ ਦੀ ਇੱਛਾ ਰੱਖੇ ਤਾਂ ਪੰਥ ਖਾਲਸਾ ਬੰਦਾ ਸਿੰਘ ਬਹਾਦਰ ਦਾ ਸਾਥ ਨਹੀਂ ਦੇਵੇਗਾ, ਇਸ ਤੋਂ ਪਿਛਾਂਹ ਹਟ ਜਾਏਗਾ। ਗੁਰੂ ਸਾਹਿਬ ਇਹ ਬਚਨ ਸੁਣ ਕੇ ਬਹੁਤ ਖੁਸ਼ ਹੋਏ। ਖਾਲਸਾ ਹੁਣ ਆਪਣੇ ਹੱਕ ਪਛਾਣਨ ਲੱਗ ਪਿਆ। ਖਾਲਸੇ ਨੂੰ ਪਤਾ ਹੈ ਕਿ ਗੁਰਮਤਿ ਦੇ ਅਨੁਸਾਰ ਹੈ, ਕੀ ਖਾਲਸੇ ਦੇ ਹੱਕ ਨੇ। ਗੁਰੂ ਸਾਹਿਬ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਤਾਕੀਦ ਕੀਤੀ ਵੀ ਦੇਖੀਂ ਕਿਤੇ ਖਾਲਸੇ ਨੂੰ ਨਾਰਾਜ਼ ਨਹੀਂ ਕਰ ਬੈਠਣਾ, ਜਿੰਨਾ ਚਿਰ ਤੱਕ ਪੰਥ ਦੀ ਤਾਬਿਆ ਚੱਲੇਗਾ, ਪੰਥ ਦੇ ਹੁਕਮ ਅਨੁਸਾਰ ਚੱਲੇਗਾ, ਹਰ ਪਾਸੇ ਤੇਰੀ ਜਿੱਤ ਹੋਏਗੀ, ਹਰ ਪਾਸੇ ਤੈਨੂੰ ਸਫਲਤਾ ਮਿਲੇਗੀ।
ਅਗਰ ਪੰਥ ਤੋਂ ਉਲਟ ਹੋ ਕੇ ਚੱਲੇਗਾ ਤਾਂ ਖੁਆਰ ਹੋਵੇਂਗਾ। ਬੰਦਾ ਸਿੰਘ ਬਹਾਦਰ ਜੀ ਨੇ ਵੀ ਬੇਨਤੀ ਕੀਤੀ, ਮਹਾਰਾਜ ਮੈਨੂੰ ਵੀ ਕੋਈ ਸ਼ਕਤੀ ਤੁਸੀਂ ਐਸੀ ਬਖਸ਼ੋ ਜਿਹਦੇ ਨਾਲ ਲੋਕਾਂ ਵਿੱਚ ਮੇਰੀ ਪ੍ਰਤੀਤ ਹੋਵੇ, ਲੋਕ ਮੇਰੇ ਤੇ ਭਰੋਸਾ ਕਰਨ। ਤਾਂ ਗੁਰੂ ਜੀ ਨੇ ਫਰਮਾਇਆ, ਇਹ ਬਚਨ ਕੀਤਾ ਵੀ ਅਸੀਂ ਜੋ ਵੀ ਸ਼ਕਤੀਆਂ ਨੇ, ਜੋ ਵੀ ਕਲਾ ਹੈ, ਉਹ ਖਾਲਸੇ ਨੂੰ ਬਖਸ਼ ਦਿੱਤੀ ਹੈ। ਖਾਲਸਾ ਸਾਡਾ ਸਰੂਪ ਹੈ, ਅਸੀਂ ਖਾਲਸੇ ਦੇ ਵਿੱਚ ਸਮਾਏ ਹਾਂ। ਜੋ ਵੀ ਚੀਜ਼, ਜੋ ਵੀ ਸ਼ਕਤੀ ਤੈਨੂੰ ਚਾਹੀਦੀ ਹੈ, ਪੰਥ ਦੇ ਅਗਾੜੀ ਅਰਦਾਸ ਕਰਨਾ, ਹਰ ਚੀਜ਼ ਮਿਲੇਗੀ। ਅਸੀਂ ਪੰਥ ਨੂੰ ਸਭ ਬਖਸ਼ਿਸ਼ਾਂ ਦਿੱਤੀਆਂ ਨੇ, ਤੈਨੂੰ ਵੀ ਖਾਲਸਾ ਸਜਾਇਆ, ਤੂੰ ਵੀ ਪੰਥ ਦੇ ਵਿੱਚ ਰਲ ਕੇ ਜੋ ਤੈਨੂੰ ਚਾਹੀਦਾ ਹੈ ਆਪਣਾ ਵਰਤਾਰਾ ਲੈ ਲਵੀਂ, ਜੋ ਚਾਹੀਦਾ ਹੈ ਪੰਥ ਅਗਾੜੀ ਅਰਦਾਸ ਕਰਨਾ, ਹਰ ਇੱਛਾ ਪੂਰੀ ਹੋਏਗੀ। ਇਹ ਸਾਰੇ ਹੁਕਮ, ਸਾਰੀ ਸਿੱਖਿਆ ਗੁਰੂ ਮਹਾਰਾਜ ਤੋਂ ਲੈ ਕੇ, ਗੁਰੂ ਮਹਾਰਾਜ ਦੇ ਲਿਖੇ ਹੋਏ ਹੁਕਮਨਾਮੇ ਨਾਲ ਲੈ ਕੇ, ਉਹਨਾਂ 25 ਸਿੰਘਾਂ ਦਾ ਜਥਾ ਲੈ ਕੇ ਤੇ 5 ਸਿੰਘਾਂ ਦੀ ਤਾਬਿਆ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਨੂੰ ਰਵਾਨਾ ਹੋਏ ਨੇ। ਫਿਰ ਪੰਜਾਬ ਵਿੱਚ ਪਹੁੰਚ ਕੇ ਬਾਬਾ ਬੰਦਾ ਸਿੰਘ ਬਹਾਦਰ ਅੱਗੇ ਕਿਹੜੇ ਸਿੰਘਾਂ ਨੂੰ ਮਿਲਦੇ ਨੇ, ਕਿਸ ਤਰ੍ਹਾਂ ਹੁਕਮਨਾਮੇ ਸਿੰਘਾਂ ਵੱਲ ਭੇਜੇ ਜਾਂਦੇ ਨੇ, ਕਿਸ ਤਰ੍ਹਾਂ ਫਿਰ ਪੰਜਾਬ ਵਿੱਚ ਜ਼ੁਲਮ ਰਾਜ ਨਾਲ ਟੱਕਰ ਲੈਂਦੇ ਨੇ, ਕਿਸ ਤਰ੍ਹਾਂ ਜ਼ੁਲਮ ਰਾਜ ਦਾ ਨਾਸ ਕਰਦੇ ਨੇ, ਇਹ ਆਪਾਂ ਕੜੀ ਦਰ ਕੜੀ ਸਾਰਾ ਇਤਿਹਾਸ ਵਿਚਾਰਾਂਗੇ। ਅੱਜ ਦੇ ਲਈ ਇੱਥੋਂ ਤੱਕ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ। ਕਮੈਂਟਾਂ ਵਿੱਚ ਆਪਣੀ ਰਾਏ ਜ਼ਰੂਰ ਭੇਜਣਾ, ਤੁਹਾਨੂੰ ਇਹ ਸਾਡੀ ਪੇਸ਼ਕਸ਼ ਕਿਸ ਤਰ੍ਹਾਂ ਲੱਗੀ। ਅਗਰ ਇਹ ਪੇਸ਼ਕਸ਼, ਇਹ ਇਤਿਹਾਸ ਤੁਹਾਨੂੰ ਵਧੀਆ ਲੱਗਾ ਤਾਂ ਆਪਣੇ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨਾਲ ਸਾਂਝਾ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।